ਜੀ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਆ ਜੀ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਬਦਲਣ ਲੱਗੇ ਆ ਫੋਰਡ ਦੇ ਟਾਇਰ। ਅੱਗੋਂ ਨੀਵਾਂ ਜਿਹਾ ਹੋਇਆ ਪਿਆ ਸੀ, ਕਿਹਾ ਚਲੋ ਵੱਡੇ ਟਾਇਰ ਪਾ ਦਈਏ 6055 ale, 750 16 ਵਾਲੇ ਲਾਏ ਪਏ ਆ। ਤੇ ਲੱਗੇ ਆਪਾਂ ਫੋਰਡ ਦੇ ਪਾਉਣ। ਆਹ ਪਏ ਆ ਟਾਇਰ ਤੇ 6055 ਵਾਲੇ ਆਪਾਂ ਟਾਇਰ ਇਹਦੇ ਪਾਉਣ ਲੱਗੇ ਤੇ ਇਹਦੇ ਤਾਂ ਆਪਾਂ ਪਾਏ ਹੋਏ ਆ ਫੁੱਲ ਸਾਈਜ਼ ਚਾਰਾਂ ਲੀਹਾਂ ਵਾਲੇ। ਠੀਕ ਆ, ਚਲੋ ਲਾਏ ਪਏ ਆ, ਫੋਰਡ ਦੇ ਬਦਲ ਦਈਏ ਇਹ। ਤੇ ਜੈਕ ਜੁਕ ਲਾਈ ਜਾਂਦਾ ਜੋਬਰ। ਤੇ ਆਹ ਆਪਾਂ ਪਾਉਣ ਲੱਗੇ ਆ 750 16 ਫੋਰਡ ਦੇ। ਤੇ ਨਾਲ ਅੱਗੋਂ ਉੱਚਾ ਜਿਹਾ ਹੋ ਜਾਊਗਾ, ਜਦੋਂ ਵਾਹੀ ਵੂਹੀ ਵਾਲਾ ਕੰਮ ਲੈ ਲਈਦਾ। ਐਤਕੀ ਝੋਨਾ ਲਾਉਂਦੇ ਸੀ ਬਈ, ਇਹਦੀ ਲਿਫਟ ਖਰਾਬ ਹੋ ਗਈ ਤੇ ਇਹਨੂੰ ਆਪਾਂ ਲਵੇੜਿਆ ਨਹੀਂ ਸੀ ਝੋਟੇ ਨੂੰ, ਤੇ ਇਹਦੀ ਲਿਫਟ ਖਰਾਬ ਹੋ ਗਈ ਫੋਰਡ ਦੀ। ਫਿਰ ਖੜੇ ਪੈਰ ਆਪਾਂ ਨੂੰ ਇਹਨੂੰ ਲਵੇੜਨਾ ਪਿਆ, ਕਿਉਂਕਿ 2 ਕਿੱਲੇ ਵਾਹਣ ਕੱਦੂ ਦੇ ਕੀਤੇ ਪਏ ਸੀਗੇ ਤੇ ਉਹਨਾਂ ਨੇ ਆਖਿਆ ਚਲੋ ਲਿਫਟ ਸੈੱਟ ਕਰਕੇ ਕੱਦੂ ਕਰਦੇ ਆ। ਉਹ ਕਹਿੰਦੇ ਨਹੀਂ ਬਾਈ, ਅਸੀਂ ਬਾਅਦ ਚ ਹੋਰ ਦੇ ਜਾਣਾ, ਹੋਰ ਦੇ ਝੋਨਾ ਲਾਉਣਾ। ਫਿਰ ਖੜੇ ਪੈਰ ਆਪਾਂ ਨੂੰ ਇਹ ਝੋਟਾ ਲੈ ਜਾਣਾ ਪਿਆ ਕੱਦੂ 'ਚ। ਨਾ ਆਪਾਂ ਉਹਦੇ ਟਾਇਰ ਲਾਏ, ਨਾ ਕੁਛ ਲਾਇਆ, ਨਾ ਮੂਹਰਲੀਆਂ ਲਾਈਟਾਂ ਲਾਈਆਂ ਸੀ। ਫਿਰ ਉਦੋਂ ਬਾਅਦ ਬਾਈ ਜੀ ਬੈਰਿੰਗ ਵੀ ਟੁੱਟ ਗਏ, ਮੂਹਰਲੀਆਂ ਬਾਰ ਲਾਈਟਾਂ ਵੀ ਟੁੱਟ ਗਈਆਂ ਸੀ, ਸਕਰੀਨ ਸਕਰੂ ਸਾਰਾ ਕੁਛ ਟੁੱਟ ਗਿਆ। ਫਿਰ ਬੈਰਿੰਗ ਸੜ ਗਈ, ਸਾਰਾ ਕੰਮ ਐ ਟੋਟਲ ਦੂਰੀ ਵਾਰ ਤੋਂ ਸਾਰਾ ਕਰਾਉਣਾ ਪਿਆ। ਬੈਰਿੰਗ ਪਵਾਏ, ਫਿਰ ਬਾਰ ਲਾਈਟਾਂ ਲਿਆਂਦੀਆਂ ਫਿਰ 3000 ਦੀਆਂ, ਫਿਰ ਸਕਰੀਨ ਲਿਆਂਦੀ 4500, 5000 ਦੀ। ਸਾਰਾ ਕੰਮ ਦੂਰੀ ਦਾ ਟੋਟਲ ਕਰਾਉਣਾ ਪਿਆ, ਮਗਰਲਾ ਸ਼ੀਸ਼ਾ ਵੀ ਫਿਰ ਪਵਾਉਣਾ ਪਿਆ। ਇਹ ਝੋਟੇ ਨੂੰ ਤਾਂ ਆਪਾਂ ਹੁਣ ਘੱਟ ਵੱਧ ਹੀ ਲਵੇੜੀ ਦਾ, ਕਿਉਂਕਿ ਇਹ ਤੋਂ ਕੰਮ ਲੈ ਲਈਦਾ, ਇਹ ਤੋਂ ਤਾਂ ਅੜਿਆ ਕੰਮ ਹੀ ਲਈਦਾ। ਜਿਹੜਾ ਇਹ ਤੋਂ ਵਿਚਾਰ ਫੋਰਡ ਤੋਂ ਵੀਰੇ, ਉਹ ਕੰਮ ਆਪਾਂ ਇਹ ਝੋਟੇ ਨਾਲ ਕਢਾ ਲਈਦਾ। ਇੱਥੇ ਪਈਆਂ ਹੁੰਦੀਆਂ ਸੀ ਗੋਟੀਆਂ। ਉਹ ਜਾਂ ਪਰਲੇ ਅੰਦਰ ਦੇਖ ਉੱਥੇ। ਤੇ ਅਸੀਂ ਕਿਹਾ ਚਲੋ ਵਿਹਲੇ ਆ, ਟਾਇਰ ਬਦਲ ਦਈਏ। ਹੈਂ? ਆਏ ਬਈ। ਆ ਲਾ ਕੇ ਦੇਖ। ਤਿੰਨ ਚਾਰ ਸੀਗੀਆਂ ਇੱਥੇ। ਇੱਕ ਤਾਂ ਮੈਂ ਇੱਥੇ ਖਲਾਰਾ ਬਾਹਲਾ ਪਾਇਆ ਪਿਆ। ਆ ਚੱਕਣ ਵਾਲਾ ਸਮਾਨ। ਤਾਂ ਹਾਂਜੀ, ਹੁਣ ਟਾਇਰ ਲਿਆ ਆਪਾਂ ਇੱਕ ਖੋਲ੍ਹ ਤੇ ਚੜਾਉਂਦੇ ਆ ਦੂਜਾ ਟਾਇਰ ਇਹਦੇ ਤੇ, ਵੱਡਾ ਇਹ ਤੋਂ। ਆ ਲਿਆਈ ਟਾਇਰ। ਫੋਰਡ ਵਿਚਾਰਾ ਰੁੱਸਿਆ ਫਿਰਦਾ ਸੀ, ਕਹਿੰਦਾ ਆ ਵੱਡੇ ਟਰੈਕਟਰ ਦੇ ਐਡੇ ਐਡੇ ਟਾਇਰ ਪਾ ਤੇ ਐਡਾ ਵੱਡਾ ਕੀਤਾ ਉਹਨੂੰ, ਐਡਾ ਐਡਾ ਉੱਚਾ ਕੀਤਾ ਤੇ ਕੀ ਗੱਲ, ਕਹਿੰਦਾ ਮੈਨੂੰ ਅੱਗੋਂ ਐ ਨੀਵਾਂ ਜਿਹਾ ਕੀਤਾ। ਅਸੀਂ ਕਿਹਾ ਗੁੱਸੇ ਕਾਹਤੋਂ ਹੋਣਾ ਜੋਬਰਾ, ਤੇਰੇ ਵੀ ਆਹ ਪਾ ਦਿੰਦੇ ਆ ਟਾਇਰ ਇਹਦੇ ਵਾਲੇ ਵੱਡੇ ਥੋੜ੍ਹੇ, ਤੂੰ ਅੱਗੋਂ ਵੱਡਾ ਹੋ ਜੀਂ, ਤੂੰ ਉੱਚਾ ਹੋ ਜੀਂ। ਆ ਦੇਖ ਮਿਲਾ ਕੇ ਓਏ। ਤਾਂ ਲਓ ਜੀ, ਆ ਪਰੇ ਕਰ ਟਾਈਲਾਂ। ਇੱਕ ਟਾਇਰ ਲਿਆ ਆਪਾਂ ਖੋਲ੍ਹ ਤੇ ਲਾਉਣ ਲੱਗੇ ਆਪਾਂ ਦੂਜਾ ਟਾਇਰ। ਟਾਈਲਾਂ ਪਰੇ ਕਰ। ਦੇਖ ਚੜਾ ਕੇ ਹਜੇ ਉੱਚਾ ਨਾ, ਉੱਚਾ ਟਾਇਰ, ਚੱਕਣ ਵਾਲਾ ਪੈਣਾ ਹੋਰ।
ਫੇਰ ਹੀ ਚੜ੍ਹਨਗੇ। ਦੇਖਿਓ, ਉਹ ਇਹੀ ਫੋੜ ਅੱਗੋਂ ਮੂਹਰੋਂ ਉੱਚਾ ਹੋ ਜਾਣਾ ਪੂਰਾ। ਤਾਂ ਲਓ ਵੀ ਚੋਬਰੋ, ਇੱਕ ਟਾਇਰ ਦਿੱਤਾ ਆਪਾਂ ਚੜ੍ਹਾ, ਆਹ ਲਾਹ ਤਾ। 616 ਵਾਲਾ ਲਾਹ ਤਾ ਤੇ 750 16 ਵਾਲਾ ਪਾ ਤਾ, 6055 ਵਾਲਾ। ਅੱਗੇ ਨਾਲੋਂ ਫੋੜ ਚਲੋ ਉੱਚਾ ਹੋ ਗਿਆ। ਕੀ ਗੋਟੀ ਇੱਥੇ ਸੀ ਆਵੇ ਬਈ। ਤੇ ਇੱਕ ਟਾਇਰ ਦਿੱਤਾ ਆਪਾਂ ਚੜ੍ਹਾ ਤੇ ਨਟ ਲੱਗੇ ਆ ਕੱਸਣ। ਜੈਕ ਡਾਊਨ ਕਰ ਲਾ ਥੋੜ੍ਹਾ ਜਿਹਾ। ਫਿਰ ਆਹ ਟਾਇਰ ਵੇਖੋ ਨਾ, ਸਾਲਾ ਕਤੂਰਾ ਜਿਹਾ ਲੱਗਦਾ ਜਿਵੇਂ ਨਿੱਕਾ ਜਿਹਾ ਬਚੂੰਗੜਾ ਜਿਹਾ। ਫਿਰ ਇਹ ਲਾਹ ਕੇ ਤੇ ਚੜ੍ਹਾਉਂਦੇ ਆ ਉਹ ਦੂਜਾ ਟਾਇਰ ਇਹਦੀ ਥਾਂ ਤੇ। ਇਹਦਾ ਟਾਇਰ ਜਮਾਂ ਬਚੂਰੇ ਜਿਹੇ ਲੱਗਦੇ ਬਈ ਹੁਣ, ਨਿੱਕੇ ਨਿੱਕੇ। ਤੇ ਉਹਨਾਂ ਕੋਲ ਤਾਂ ਜਮਾਂ ਐਂ ਲੱਗਣਾ ਜਿਵੇਂ ਕਤੂਰਾ ਹੁੰਦਾ ਕੁੱਤੀ ਦਾ ਨਿੱਕਾ ਜਿਹਾ। ਤਾਂ ਹੁਣ ਆਪਾਂ ਲੱਗੇ ਆ ਫੋੜ ਨੂੰ ਥੋੜ੍ਹਾ ਜਿਹਾ ਬੈਕ ਕਰਨ, ਦੂਜਾ ਟਾਇਰ ਚੜ੍ਹਾਉਣਾ ਫੋੜ ਦੇ। ਇਧਰ ਥਾਂ ਥੋੜ੍ਹਾ ਜਿਹਾ, ਜੈਕ ਲਾ ਕੇ ਫਿਰ ਟਾਇਰ ਨਹੀਂ ਖੁੱਲ੍ਹਣਾ। ਇਹਨੂੰ ਬੈਕ ਕਰਦੇ ਆ ਤੇ ਫਿਰ ਚੜ੍ਹਾਉਂਦੇ ਦੂਜਾ ਟਾਇਰ। ਥੋੜ੍ਹਾ ਬੈਕ ਕਰ ਲਗੇ। ਜੋ ਕੁਛ ਵੀ ਆ ਫੋੜ ਨੇ ਹੀ ਬਣਾਇਆ ਆ, ਫੋੜ ਨੇ ਹੀ ਝੋਟਾ ਦਵਾਇਆ, ਫੋੜ ਨੇ ਹੀ ਵੱਡਾ ਡੈਕ ਲਵਾਇਆ, ਪਰ ਇਹਦੀ ਕਿਉਂ ਬੇਕਦਰੀ ਕਰੀਏ ਵਿਚਾਰੇ ਦੀ। ਹਾਂਜੀ, ਹੁਣ ਦੂਜੇ ਟਾਇਰ ਥੱਲੇ ਵੀ ਲਾ ਲਿਆ ਆਪਾਂ ਜੈਕ ਤੇ ਲੱਗੇ ਆਪਾਂ ਦੂਜਾ ਟਾਇਰ ਖੋਲ੍ਹਣ। ਫਿਰ ਖੋਲ੍ਹ ਕੇ ਦੂਜਾ ਟਾਇਰ ਕੱਸਦੇ ਆ। ਪਰੇ ਨੂੰ ਖੋਲ੍ਹ, ਪਰੇ ਨੂੰ। ਤੇ ਫਿਰ ਦੂਜਾ ਟਾਇਰ ਕੱਸ ਕੇ ਕਰ ਦਿੰਦੇ ਆ ਚੋਬਰ ਨੂੰ ਪੂਰਾ ਉੱਚਾ। ਤਾਂ ਹਾਂਜੀ, ਟਾਇਰ ਦਿੱਤਾ ਆਪਾਂ ਦੂਜਾ ਵੀ ਬਦਲ ਤੇ ਆ ਲਾਹ ਕੇ ਰੱਖਤੇ ਆ ਵਿਚਾਰੇ, ਹੁਣ ਵਚੂੰਗੜੇ ਜਿਹੇ ਲੱਗਦੇ ਆ ਇਹ। ਤੇ ਫੋੜ ਹੋ ਗਿਆ ਮੂਹਰੋਂ ਉੱਚਾ ਪੂਰਾ, ਪੂਰੀ ਬਣ ਗਈ ਘੈਂਟ ਗੱਲਬਾਤ ਫੋੜ ਵਾਲੀ। ਤੇ ਦੇਖੋ, ਕਰੋ ਚੈੱਕ, ਪਹਿਲਾਂ ਮੂਹਰੋਂ ਨੀਵਾਂ ਜਿਹਾ ਸੀ ਤੇ ਹੁਣ ਹੋ ਗਿਆ ਮੂਹਰੋਂ ਪੂਰਾ ਉੱਚਾ। ਤੇ ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਜਲਦੀ ਮਿਲਦੇ ਹਾਂ ਫੇਰ ਇੱਕ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ, ਤਾਂ ਕਿ ਤੁਹਾਡੇ ਤੱਕ ਹਰ ਇੱਕ ਆਪਣੀ ਨਵੀਂ ਆਉਣ ਵਾਲੀ ਵੀਡੀਓ ਪਹੁੰਚ ਸਕੇ। ਜਲਦੀ ਮਿਲਦੇ ਹਾਂ ਫੇਰ ਇੱਕ ਨਵੇਂ ਬਲੌਗ ਦੇ ਵਿੱਚ।